ਅੰਮ੍ਰਿਤਸਰ ਤੋਂ ਭਾਜਪਾ ਲੋਕਸਭਾ ਦੇ ਨੇਤਾ ਤਰਨਜੀਤ ਸੰਧੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਤੇ ਉੱਥੇ ਹੀ ਦੇਸ਼ ਦੁਨੀਆ ਵਿੱਚ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦੇ ਲਈ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਗੁਰੂ ਘਰ ਦੇ ਵਿੱਚ ਕੋਈ ਵੀ ਰਾਜਨੀਤਿਕ ਗੱਲ ਨਹੀਂ ਕਰਨੀ ਚਾਹੀਦੀ, ਪਰ ਉਹਨਾਂ ਨੇ ਪੰਜਾਬ ਦੇ ਵਿੱਚ ਜੋ ਅਮਨ ਕਾਨੂੰਨ ਖਰਾਬ ਹੋ ਚੁੱਕਿਆ ਹੈ, ਉਸ ਤੇ ਪੰਜਾਬ ਸਰਕਾਰ ਨੂੰ ਕੋਸਿਆ ਵੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਜਿਸ ਦੇ ਲਈ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ।
ਮੇਰੇ ਪਰਿਵਾਰ ਦਾ ਵੀ ਸੰਬੰਧ ਹੈਗਾ ਤੇ ਅੱਜ ਮੱਥਾ ਟੇਕਣ ਆਏ ਹਾਂ ਬਿਲਕੁਲ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ, ਔਰ ਸਿਰਫ ਆਪਣੇ ਲਈ ਨਹੀਂ, ਸ਼ਹਿਰ ਲਈ ਵੀ, ਆਪਣੇ ਬਾਕੀ ਪੰਜਾਬ ਲਈ ਵੀ, ਭਾਰਤ ਲਈ ਵੀ, ਦੁਨੀਆ ਭਰ ਲਈ। ਇਹ ਟਾਈਮ ਜਿਹੜਾ ਹੈਗਾ ਬੜਾ ਡਿਫਿਕਲਟ ਟਾਈਮ ਹੈ, ਦੁਨੀਆ ਭਰ 'ਚ ਡਿਫਿਕਲਟ ਟਾਈਮ ਹੈ। ਇਸ ਕਰਕੇ ਗੁਰੂ ਮਹਾਰਾਜ ਦੀ ਕਿਰਪਾ ਸਾਰਿਆਂ ਤੇ ਰਵੇ ਤੇ ਸਭ ਲਈ ਚੰਗਾ ਹੈ।
ਸੰਧੂ ਸਾਹਿਬ, ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਦੇ ਲਾਅ ਐਂਡ ਆਰਡਰ ਦੀ ਸਥਿਤੀ ਬਣੀ ਹੋਈ, ਲਗਾਤਾਰ ਹੀ ਬਲਾਸਟ ਹੋ ਰਹੇ ਨੇ, ਬਾਬਾ ਸਾਹਿਬ ਅੰਬੇਦਕਰ ਦੀ ਜਿਸ ਤਰ੍ਹਾਂ ਤਸਵੀਰ ਨੂੰ ਵੀ ਟਾਰਗੇਟ ਕੀਤਾ ਗਿਆ, ਪ੍ਰਤਿਮਾ ਨੂੰ ਵੀ ਟਾਰਗੇਟ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਲਾਅ ਐਂਡ ਆਰਡਰ?
Difficult ਤਾਂ ਹੈਗਾ ਜੀ।
ਦਰਬਾਰ ਸਾਹਿਬ 'ਚ ਮੈਂ ਇਹੋ ਜਿਹੇ ਕਮੈਂਟਸ ਨਹੀਂ ਦੇਣਾ। ਦੇਖੋ, ਮੈਂ ਤੁਹਾਨੂੰ ਕਿਹਾ ਕਿ ਵਰਲਡ ਵਾਈਡ ਸਿਚੁਏਸ਼ਨ ਡਿਫਿਕਲਟ ਹੈਗੀ ਹੈ, ਲੇਕਿਨ ਇੱਕ ਚੀਜ਼ ਬੜੀ ਇੰਪੋਰਟੈਂਟ ਹੈ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਹੋਰ ਚੀਜ਼ਾਂ ਸਾਨੂੰ ਸਾਰੀਆਂ ਯਾਦ ਰਹਿੰਦੀਆਂ, ਲੇਕਿਨ ਡਿਵੈਲਪਮੈਂਟ ਦਾ ਵੀ ਧਿਆਨ ਰੱਖਣਾ ਚਾਹੀਦਾ ਆ, ਉਹਦੇ ਵੱਲ ਵੀ ਫੋਕਸ ਰਹਿਣਾ ਚਾਹੀਦਾ। ਅਲਟੀਮੇਟਲੀ ਜਿੰਨੇ ਵੀ ਆਪਣੇ ਅੰਮ੍ਰਿਤਸਰ ਦੇ ਤੇ ਬਾਹਰ ਦੇ ਲੋਕ ਹੈਗੇ ਨੇ, ਜਿੰਨਾ ਚਿਰ ਇਹਨਾਂ ਦੀਆਂ ਇਨਕਮਾਂ, ਇਹਨਾਂ ਦੀ ਡਿਵੈਲਪਮੈਂਟ ਨਹੀਂ ਹੁੰਦੀ ਤੇ ਕੋਈ ਨਾ ਕੋਈ ਪਰੇਸ਼ਾਨੀ ਰਹੇਗੀ।
ਕਿਉਂਕਿ ਸੰਧੂ ਸਾਹਿਬ, ਬੜਾ ਵੱਡਾ ਦੁਖਾਂਤ ਹੋ ਗਿਆ ਹੈ ਕੁੰਭ ਦੇ ਵਿੱਚ, ਕੱਲ ਜਿਹੜਾ ਸਟੈਂਪੈਡ ਹੋ ਗਿਆ ਹੈ। ਲੱਗਦਾ ਨਹੀਂ ਹੈ ਕਿ ਵੀ ਇਹ ਜਿਹੜੇ ਕਰੋੜਾਂ ਬੰਦੇ ਜਾ ਰਹੇ ਸੀਗੇ, ਵਿਵਸਥਾ ਉੱਥੇ ਠੀਕ ਨਾ ਹੋਣਾ?
ਦੇਖੋ, ਇਹ ਤਾਂ ਜਿਹੜੇ ਇਨਵੋਲਵਡ ਹੈਗੇ ਨੇ, ਜਿਹੜੇ ਟੈਕਨੀਕਲ ਬੰਦੇ ਨੇ, ਹਰ ਜਗ੍ਹਾ ਵੀ ਟ੍ਰੈਜਡੀਜ਼ ਹੁੰਦੀਆਂ ਨੇ। ਤੁਸੀਂ ਲਾਸ ਐਂਜਲੀਸ 'ਚ ਵੀ ਦੇਖਿਆ ਕਿ ਇੰਨੀ ਵੱਡੀ ਟ੍ਰੈਜਡੀ ਹੋਈ ਉੱਥੇ, ਤੇ ਇਹਦੇ ਤੇ ਕਮੈਂਟ ਕਰਨਾ ਠੀਕ ਨਹੀਂ ਆ, ਲੇਕਿਨ ਇਸ ਟਾਈਮ ਤੇ ਫੋਕਸ ਕਰਨ ਦੀ ਜ਼ਰੂਰਤ ਹੈ ਕਿ ਜੋ ਵੀ ਹੋਇਆ, ਜਿਹੜੇ ਵੀ ਇਫੈਕਟਡ ਨੇ, ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਵੇ।
ਸੰਧੂ ਸਾਹਿਬ,
ਸੰਧੂ ਸਾਹਿਬ, ਤੁਸੀਂ ਇਲੈਕਸ਼ਨ ਦੇ ਵਿੱਚ ਹਮੇਸ਼ਾ ਲਾਅ ਐਂਡ ਆਰਡਰ ਦੀ ਗੱਲ ਕਰਦੇ ਰਹੇ ਹੋ, ਲੇਕਿਨ ਮੈਂ ਫਿਰ ਉਹੀ ਲਾਅ ਐਂਡ ਆਰਡਰ ਤੇ
ਸੰਧੂ ਸਾਹਿਬ, ਇੱਕ ਛੋਟਾ ਜਿਹਾ ਸਵਾਲ ਹੈ ਸੰਧੂ ਸਾਹਿਬ, ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਮੇਰੇ ਸਹਿਯੋਗੀ ਨੇ ਪੁੱਛਿਆ ਹੈ, ਭੀਮ ਰਾਵ ਅੰਬੇਦਕਰ ਸਾਹਿਬ ਜੀ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਇਆ ਗਿਆ ਹੈ, ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਉਸ ਤੋਂ ਇਲਾਵਾ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਘਟਨਾਵਾਂ ਇਹੋ ਜਿਹੀਆਂ ਹੋਈਆਂ ਨੇ ਜਿਹੜੀਆਂ ਕਾਬਿਲੇ ਬਰਦਾਸ਼ਤ ਨਹੀਂ ਹੈ, ਕਾਫੀ ਇੰਡੀਕੇਸ਼ਨ ਉਸ ਦਾ ਦਿੰਦੀਆਂ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਤੁਸੀਂ ਨਾਲ ਇਹ ਵੀ ਦੇਖਿਆ ਕਿ 2 ਦਿਨ ਪਹਿਲਾਂ ਵਾਸ਼ਿੰਗਟਨ ਡੀਸੀ 'ਚ ਅੰਮ੍ਰਿਤਸਰ ਨਾਲ ਪ੍ਰੇਮ ਰੱਖਣ ਵਾਲੇ ਜਿਹੜੇ ਡਾਕਟਰ ਨੇ, ਉਹਨਾਂ ਨੇ ਇਕੱਠੇ ਹੋ ਕੇ $250,000 ਆਈਆਈਐਮ ਅੰਮ੍ਰਿਤਸਰ ਦੇ ਨਾਲ ਮਿਲ ਕੇ ਉਹਨਾਂ ਨੂੰ ਗਿਫਟ ਦੇਣ ਦਾ ਐਲਾਨ ਕੀਤਾ ਆ ਕਿ ਉੱਥੇ ਉਹਨਾਂ ਦੇ ਥਰੂ ਇੱਕ ਸਟਾਰਟਅਪ ਸਾਰੇ ਅੰਮ੍ਰਿਤਸਰ ਦੇ ਜਿੰਨੇ ਵੀ ਯੂਥ ਹੈਗਾ, ਉਹਦੇ ਲਈ ਬਣਾਇਆ ਜਾਵੇ। ਸੋ ਇਹੋ ਜਿਹੀਆਂ ਕਈ ਅੱਛੀਆਂ ਡਿਵੈਲਪਮੈਂਟ ਵੀ ਨੇ, ਉਹਨਾਂ ਵੱਲ ਵੀ ਦੇਖਿਆ ਕਰੋ।
ਲੇਕਿਨ ਕਿਸਾਨ ਆਪਣੇ
ਤੁਸੀਂ ਪੁੱਛਣ ਲੱਗੇ ਸੀ ਨਾ ਤੁਸੀਂ ਕਿੱਥੇ ਗਾਇਬ ਹੋ ਗਏ, ਮੈਂ ਗਾਇਬ ਨਹੀਂ ਹੋ ਗਿਆ। ਤੇ ਕੁਆਇਟਲੀ ਕੰਮ ਕਰਨਾ ਚਾਹੀਦਾ ਔਰ ਲੋਕਾਂ ਲਈ ਜਿਹੜੇ ਵੀ ਜਿਨ੍ਹਾਂ ਨੂੰ ਵੀ ਰਿਸਪੌਂਸਿਬਿਲਿਟੀ ਮਿਲੀ ਹੈ, ਜਿਹੜੇ ਵੀ ਪੋਜੀਸ਼ਨ ਆਫ ਅਥਾਰਟੀ 'ਚ ਹੈਗੇ ਆ, ਉਹਨਾਂ ਦੀ ਇਹ ਰਿਸਪੌਂਸਿਬਿਲਿਟੀ ਹੈ ਕਿ ਇਹ ਸ਼ਹਿਰ ਸ਼ਾਂਤ ਰਵੇ ਔਰ ਇਹੋ ਜਿਹੇ ਜਿਹੜੇ ਇਨਸੀਡੈਂਟਸ ਨੇ, ਇਹੋ ਜਿਹੇ ਰਿਗਰੈਟੇਬਲ ਇਨਸੀਡੈਂਟਸ ਬਿਲਕੁਲ ਨਹੀਂ ਹੋਣੇ ਚਾਹੀਦੇ।
ਲੇਕਿਨ ਸੰਧੂ ਸਾਹਿਬ, ਜਿਸ ਤਰ੍ਹਾਂ ਪੁਲਿਸ ਵੱਲੋਂ ਜਿਹੜਾ ਲੋਕਾਂ ਨੂੰ ਬਰਗਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਪਹਿਲਾਂ ਕਹਿੰਦੇ ਬਲਾਸਟ ਨਹੀਂ ਹੋਇਆ, ਲੇਕਿਨ ਡੀਜੀਪੀ ਉਹਦਾ ਕਰਦੇ ਨੇ ਅਨਾਉਂਸਮੈਂਟ ਕਿ ਬਲਾਸਟ ਹੋਇਆ ਸੀ, ਬੰਦੇ ਵੀ ਅਰੈਸਟ ਹੋਏ ਨੇ।
ਅਸੀਂ ਕੰਡੈਮ ਕਰਦੇ ਸਟਰੋਂਗ।
ਕੀ ਲੱਗਦਾ ਨਹੀਂ ਕਿ ਜਾਣਬੁੱਝ ਕੇ ਪੰਜਾਬ ਨੂੰ ਜੇਕਰ ਅੱਗ 'ਚ ਪਾਉਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਉਹਨੂੰ ਟੈਕਲ ਨਹੀਂ ਕਰ ਪਾ ਰਹੀ ਚੰਗੀ ਤਰੀਕੇ ਦੇ ਨਾਲ?
ਦੇਖੋ, ਅਸੀਂ ਦਰਬਾਰ ਸਾਹਿਬ 'ਚ ਹੈਗੇ ਆ। ਅਗਰ ਡੀਜੀਪੀ ਸਾਹਿਬ ਕੁਝ ਕਰ ਰਹੇ ਨੇ, ਉਹਨਾਂ ਨੂੰ ਕਰਨ ਦਿਓ। ਉਹ ਟੈਕਨੀਕਲੀ ਸਭ ਤੋਂ ਬੈਸਟ ਜਾਣਦੇ ਨੇ।
ਲੇਕਿਨ ਬਿਆਨ ਦੋ ਹੋ ਗਏ ਜੀ।
ਜਿਹੜੇ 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 ਬੰਦੇ ਨੇ, ਉਹਨਾਂ ਨੂੰ ਉਹਦੇ ਬਾਰੇ ਉਹਨਾਂ ਕੋਲ ਜਾ ਕੇ ਪੁੱਛੋ। ਦੇਖੋ, ਮੈਂ ਕੁਆਲੀਫਾਈਡ ਨਹੀਂ ਆ, ਮੈਨੂੰ ਸਾਰੀ ਇਨਪੁਟ ਨਹੀਂ ਹੈਗੀ, ਮੈਂ ਵੀ ਬਿਆਨ ਦਿੰਦਾ ਰਵਾਂ, ਇਹ ਠੀਕ ਗੱਲ ਨਹੀਂ ਹੈ।
ਕਿਸਾਨਾਂ ਨੂੰ ਲੈ ਕੇ ਕੁਝ ਹੋ ਸਕਦੀ ਮੰਗਾਂ ਨੂੰ ਲੈ ਕੇ ਕਰ ਰਹੇ ਨੇ ਜੀ ਕਿ ਤੁਸੀਂ ਵੀ।
ਸਰ, ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਧਰਨੇ ਤੇ ਬੈਠੇ ਆ।
ਦੇਖੋ, ਪੰਜਾਬ ਔਰ ਖਾਸ ਤੌਰ ਤੇ ਅੰਮ੍ਰਿਤਸਰ ਦਾ, ਮੈਂ ਪਹਿਲਾਂ ਵੀ ਬੜਾ ਕਲੀਅਰਲੀ ਇੱਕ ਪੈਟਰਨ ਲੇਆਊਟ ਕੀਤਾ ਆ। ਹੁਣ ਵੀ ਮੈਂ ਦੁਬਾਰਾ ਕਹਿੰਦਾ, ਉਹਨੂੰ ਪੜ੍ਹੋ, ਉਹਦੇ ਵੱਲ ਇੰਪਲੀਮੈਂਟੇਸ਼ਨ ਕਰਵਾਓ, ਕਿਉਂਕਿ ਜਿਹੜੇ ਵੀ ਬੰਦੇ ਰਿਸਪੌਂਸਿਬਿਲਟੀ ਜਿਨ੍ਹਾਂ ਨੂੰ ਦਿੱਤੀ ਗਈ ਹੈ, ਮੈਂ ਰਿਸਪੌਂਸਿਬਿਲਟੀ ਵਰਡ ਯੂਜ਼ ਕਰ ਰਿਹਾ, ਪਾਵਰ ਨਹੀਂ ਕਰ ਰਿਹਾ, ਦਿੱਤੀ ਗਈ ਅਥਾਰਟੀ ਹੈ, ਉਹਨਾਂ ਨੂੰ ਉਹਦੇ ਵੱਲ ਫੋਕਸ ਕਰਨ ਦੀ ਜ਼ਰੂਰਤ ਹੈ। ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਰੂਰਲ ਤੇ ਅਰਬਨ ਦੋਵੇਂ ਸੈਕਟਰਸ 'ਚ ਇਨਕਮਾਂ ਵਧਣੀਆਂ ਚਾਹੀਦੀਆਂ ਔਰ ਸਾਡੀ ਇੱਥੇ ਅੰਮ੍ਰਿਤਸਰ ਦੀ ਧਰਤੀ ਦੀ ਖਾਸ ਤੌਰ ਤੇ ਬੜੀਆਂ ਆਪਸ਼ਨਸ ਨੇ। ਕਾਰਗੋ ਫੈਸਿਲਿਟੀ ਦੀ ਵੀ ਮੈਂ ਦੱਸੀ ਹੈ, ਹਾਲੇ ਵੀ 20% ਹੈ। ਅਗਰ ਅਸੀਂ ਉਹਨਾਂ ਨੂੰ ਕਨੈਕਟ ਨਵੀਆਂ ਮਾਰਕੀਟਸ ਨਾਲ ਨਹੀਂ ਕਰਾਂਗੇ, ਉਹਨਾਂ ਦੀਆਂ ਇਨਕਮਾਂ ਨਹੀਂ ਵਧਣਗੀਆਂ ਤੇ ਫਿਰ ਇਹੋ ਜਿਹੀਆਂ ਹੀ ਪ੍ਰੋਬਲਮਸ 'ਚ ਅਸੀਂ ਪਏ ਰਹਾਂਗੇ। ਜਿਹੜਾ ਮੈਂ ਸੋਲਿਊਸ਼ਨ ਦੱਸਿਆ ਸੀ, ਉਹਦੇ 'ਚ ਕਮ ਸੇ ਕਮ 15 ਤੋਂ 20 ਗੁਣਾ ਜ਼ਿਆਦਾ। ਹੁਣ ਮੈਂ ਤੁਹਾਨੂੰ ਉਦੋਂ ਐਗਜ਼ਾਮਪਲ ਦਿੱਤਾ ਸੀਗਾ ਕਿ ਸਾਡੇ ਇੱਥੇ ਪੱਥਰਨਾਖ ਹੁੰਦੀ ਆ। ਅਸੀਂ ਪੱਥਰਨਾਖ ਇੱਕ ਬੜੀ ਗ੍ਰੀਨ ਫਰੂਟ ਹੈ, ਉਹਨੂੰ ਅਸੀਂ ਮਾਰਕੀਟ ਬਾਹਰ ਕਿਉਂ ਨਹੀਂ ਕਰਦੇ? ਉਸ ਤਰ੍ਹਾਂ ਹੀ ਉਦੋਂ ਮੈਂ ਪਾਪੜ ਵੜੀਆਂ ਦੀ ਗੱਲ ਕੀਤੀ ਸੀ, ਤੁਹਾਨੂੰ ਉਹ ਮਜ਼ਾਕ ਲੱਗਾ, ਲੇਕਿਨ ਅਗਰ ਉਹਦੀ ਅੱਛੀ ਪੈਕੇਜਿੰਗ ਕਰਵਾ ਕੇ ਅਸੀਂ ਅਮਰੀਕਾ ਪਹੁੰਚਾ ਦਈਏ ਤੇ ਇਨਕਮਾਂ ਕਿਹਨੂੰ ਮਿਲਣਗੀਆਂ? ਸਾਡੇ ਬੱਚਿਆਂ ਨੂੰ ਹੀ ਮਿਲਣਗੀਆਂ ਨਾ। ਇੱਥੇ ਅਗਰ 150,000 ਲੋਕ ਰੋਜ਼ ਆਉਂਦੇ ਨੇ ਦਰਬਾਰ ਸਾਹਿਬ 'ਚ ਤੇ ਉਹ ਵਿਜ਼ਿਟਰ ਨੂੰ ਅਸੀਂ ਟੂਰਿਸਟ ਨਾ ਕਨਵਰਟ ਕਰ ਪਾਈਏ ਤੇ ਅਸੀਂ ਫਿਰ ਕਿਹਨੂੰ ਬਲੇਮ ਕਰ ਸਕਦੇ ਹਾਂ? ਆਪਣੇ ਆਪ ਨੂੰ ਕਰਨਾ ਚਾਹੀਦਾ।
Aone Punjabi TV ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਰਿਪੋਰਟ।